ਮੈਂ ਚੁਣਿਆ ਹੋਇਆ ਨੁਮਾਇੰਦਾ ਹਾਂ। ਅਗਰ ਕਿਸੇ ਨੂੰ ਕੋਈ ਐਸਾ ਹੈ ਮਾਹੌਲ ਖਰਾਬ ਕਰਨਾ ਹੈ, ਉਹ ਅਲੱਗ ਗੱਲ ਹੈ, ਪਰ ਸਾਫ਼ ਗੱਲ ਇਹ ਹੈ ਕਿ 1% ਵੀ ਇਸ 'ਚ ਸੱਚਾਈ ਨਹੀਂ ਹੈ। ਅਗਰ ਕਿਸੇ ਕੋਲ ਕੋਈ ਹੈ ਆਰਡਰ ਤਾਂ ਮੈਨੂੰ ਦਿਖਾ ਦਿਓ, ਕੁਝ ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ, ਨਾ ਨਾ ਜੀ, ਨਾ, ਬਿਲਕੁਲ ਠੀਕ ਹੈ। ਤੁਸੀਂ ਕੋਈ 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 ਬਹਿ ਜਾ,
ਉਹ ਇਹੋ ਜਿਹੀ ਗੱਲ ਨਹੀਂ ਕਰਨੀ। ਸਾਡਾ ਤੁਸੀਂ ਉਰੇ ਖਰਾਬ ਨਾ ਕਰੋ, ਤੁਸੀਂ ਸਾਡਾ ਖਰਾਬ ਨਾ ਕਰੋ ਧਰਨਾ।
ਪੜ੍ਹੇ ਲਿਖਿਆ ਵਾਲੀ ਗੱਲ ਕਰੋ।
Sir, I am MA from Punjab University, Chandigarh.
ਸਾਥ ਦੇਣਾ ਹੈ, ਬੋਲਣ ਤਾਂ ਦੋ ਅਗਲੇ ਨੂੰ ਪਹਿਲਾਂ। ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ,
ਫਿਰ ਉਹਦੇ
ਜਵਾਬ ਲਵਾਂਗੇ, ਪਰ ਐਂ ਖਰਾਬ ਨਾ ਕਰੋ ਮਾਹੌਲ।
ਇੱਕ ਮਿੰਟ, ਜੇ ਕਿਸੇ ਦਾ ਹੋਰ ਸਵਾਲ ਹੈ ਉਹਦਾ ਵੀ ਮੈਂ ਜਵਾਬ ਦੇ ਦਿੰਦਾ।
ਹੁਣ ਕਿਆ ਮਿਰਚਾਂ ਲੜੀਆਂ?
ਤੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ
ਉਹ ਬਸ। ਯਾਰ ਹੱਦ ਹੋ ਗਈ, ਇਕੱਲੇ ਹੀ ਲੱਗਿਆ ਹੋਇਆ ਹੈ
ਠੀਕ ਹੈ ਜੀ,
ਵਾਸਤਾ ਬੋਲ ਰਿਹਾ ਹੈ।
ਮੈਂ ਦੱਸਣਾ
ਬਸ
ਸੌਰੀ, ਮੈਂ
ਮਾਫੀ ਮੰਗ ਲਈ, 10 ਵਾਲੀ ਗੱਲ ਤੇ ਮਾਫੀ
ਮਾਫੀ ਮੰਗ ਲਈ ਬਾਟੀ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ, ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। aam admi party ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅਨਪੜ੍ਹ, ਦੂਜਾ ਤੁਸੀਂ ਕਹਿਣਾ ਇੱਕ ਮਿੰਟ ਐਮਐਲਏ ਸਾਹਿਬ, ਇੱਕ ਮਿੰਟ ਭਾਈ, ਐਮਐਲਏ ਹੋ ਤੁਸੀਂ, ਤੁਸੀਂ ਐਮਐਲਏ ਸਾਹਿਬ, ਤੁਸੀਂ ਬੜਾ ਸਰਕਾਰੀ ਹੋ, ਪਰ ਤੁਹਾਡਾ ਇਹ
ਇੱਕ ਮਿੰਟ, ਇੱਕ ਮਿੰਟ, ਇੱਧਰ ਗੱਲ ਸੁਣ। ਬਾਈ, ਇੱਧਰ ਸੁਣ ਲੈ ਸਾਡੇ।
ਮੈਂ ਮਾਫੀ ਮੰਗ ਲਈ, ਉਹਦੀ
ਬਾਈ, ਇੱਕ ਮਿੰਟ ਸੁਣ ਸਾਡਾ ਜੱਸੜ ਬਾਈ, ਇੱਕ ਮਿੰਟ ਸੁਣ, ਇੱਧਰ ਸੁਣ ਵੀਰ, ਓ ਵੀਰ ਇੱਧਰ।
ਤੁਸੀਂ ਅਫਵਾਹ ਨਾ
ਇੱਧਰ ਪਹਿਲਾਂ ਮਸਲਾ ਹੱਲ ਹੋਣ ਦੋ, ਤੁਹਾਨੂੰ ਬਥੇਰੇ ਮੌਕੇ ਮਿਲ ਜਾਣੇ ਆ।
ਦੇਖੋ, ਸਾਰੇ ਬਹਿ ਜਾਓ। ਭਾਈ, ਸਾਰੇ ਵੀਰਾਂ ਨੂੰ ਬੇਨਤੀ ਹੈ, ਬਹਿ ਜਾਓ, ਬਹਿ ਜਾਓ।